ਮਗਰਮੱਛ ਦੇ ਹੰਝੂ ਬਹਾ ਕੇ ਰਾਤੋ ਰਾਤ ਮਸ਼ਹੂਰ ਹੋਈ ਚਾਹ ਵਾਲੀ ਕੁੜੀ, ਜਿਸ ਨੂੰ ਤੁਸੀਂ ਸਾਰੇ ਨੇ ਜਾਣਦੇ ਹੋਵੋਗੇ, ਜੋ ਅਕਸਰ ਹੀ ਆਪਣੀਆਂ ਇੰਟਰਵਿਊਜ਼ ਦੇ ਵਿੱਚ ਤੇ ਆਪਣੀ ਰੀਲਾਂ ਦੇ ਵਿੱਚ ਇਹੀ ਗੱਲ ਕਹਿੰਦੀ ਨਜ਼ਰ ਆਉਂਦੀ ਸੀ ਕਿ ਮੇਰਾ ਪਿਓ ਇੱਕ ਨੰਬਰ ਦਾ ਨਸ਼ੇੜੀ ਹੈਗਾ, ਉਸਨੇ ਸਾਰੀ ਜ਼ਮੀਨ ਵੇਚ ਦਿੱਤੀ ਤੇ ਸਾਨੂੰ ਛੱਡ ਕੇ ਚਲਾ ਗਿਆ ਤੇ ਮੈਂ ਹੁਣ ਘਰ ਦਾ ਗੁਜ਼ਾਰਾ ਜਿਹੜਾ ਕਿ ਇੱਕ ਚਾਹ ਵੇਚ ਕੇ ਕਰਦੀ ਹਾਂ ਤੇ ਆਪਣੀ ਪੜ੍ਹਾਈ ਦਾ ਖਰਚਾ ਜੋ ਵੀ ਆਉਂਦਾ ਹੈਗਾ, ਉਹ ਮੈਂ ਇੱਕ ਚਾਹ ਤੋਂ ਹੀ ਕਮਾ ਕੇ ਉਸ 'ਤੇ ਲਾਉਣੀ ਹੈਗੀ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਆਪਣੇ ਪੰਜਾਬੀ ਨੇ ਜਿਹੜੇ ਕਿ ਇਮੋਸ਼ਨਲ ਹੋ ਗਏ ਕਿ ਕੁੜੀ ਬਹੁਤ ਗਰੀਬ ਆ, ਇਸ ਨੂੰ ਮਦਦ ਦੀ ਲੋੜ ਹੈਗੀ। ਤਾਂ ਲੋਕਾਂ ਨੇ ਇਸ ਕੁੜੀ ਨੂੰ ਲੱਖਾਂ ਰੁਪਏ ਦਿੱਤੇ ਤੇ ਨੇ ਪੜ੍ਹਾਈ ਦਾ ਖਰਚਾ ਚੱਕ ਲਿਆ। ਸੋ ਉੱਥੇ ਹੀ ਹੁਣ ਇਸ ਕੁੜੀ ਦਾ ਪਿਓ ਸਾਹਮਣੇ ਆਇਆ, ਜਿਸ ਨੇ ਸਾਰੀ ਗੱਲ ਕਲੀਅਰ ਕੀਤੀ ਆ। ਪਹਿਲਾਂ ਤਾਂ ਤੁਸੀਂ ਉਸ ਕੁੜੀ ਦੇ ਪਿਓ ਦੀ ਫੋਟੋ ਦੇਖ ਲਓ ਕਿ ਤੁਹਾਨੂੰ ਫੋਟੋ ਦੇਖਣ ਤੋਂ ਬਾਅਦ ਲੱਗਦਾ ਕਿ ਇਹ ਇੱਕ ਨਸ਼ੇੜੀ ਹੋਊਗਾ, ਕਿਉਂਕਿ ਉਸ ਕੁੜੀ ਦੁਆਰਾ ਇਹ ਕਿਹਾ ਗਿਆ ਸੀ ਕਿ ਮੇਰਾ ਪਿਓ ਇੱਕ ਨੰਬਰ ਦਾ ਨਸ਼ੇੜੀ ਆ। ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ ਕਿ ਇਸ ਦੇ ਪਿਓ ਨੇ ਇੱਕ ਬਾਣਾ ਪਾਇਆ ਹੋਇਆ, ਗੁਰਸਿੱਖ ਬੰਦਾ ਹੈਗਾ। ਇਸ ਪਿਓ ਦਾ ਕਹਿਣਾ ਕਿ ਮੇਰੀ ਬਜ਼ੁਰਗ ਮਾਤਾ ਮੰਜੇ ਦੇ ਉੱਪਰ ਪਈ ਹੈਗੀ ਤੇ ਮੇਰੀ ਕੁੜੀ ਤੇ ਮੇਰੀ ਘਰਵਾਲੀ ਉਹਨਾਂ ਨੂੰ ਛੱਡ ਕੇ ਚਲੀ ਗਈ ਕਿ ਤੂੰ ਆਪਣੀ ਮਾਤਾ ਨੂੰ ਛੱਡ ਦੇ ਤੇ ਸਾਡੇ ਨਾਲ ਰਹਿਣ ਲੱਗ ਜਾ, ਤੇ ਮੈਂ ਆਪਣੀ ਮਾਤਾ ਨੂੰ ਕਿਵੇਂ ਛੱਡ ਸਕਦਾ ਇਸ ਹਾਲਾਤ ਦੇ ਵਿੱਚ, ਕਿਉਂਕਿ ਮੇਰੀ ਮਾਤਾ ਦਾ ਟੱਟੀ ਪਿਸ਼ਾਬ ਆ ਜਿਹੜਾ ਕਿ ਉਹ ਮੈਂ ਹੀ ਚੱਕਦਾ ਗਾ, ਹੋਰ ਕੋਈ ਚੱਕਣ ਵਾਲਾ ਨਹੀਂ ਹੈਗਾ। ਸੋ ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਤੁਸੀਂ ਇਸ ਚਾਹ ਵਾਲੀ ਕੁੜੀ ਨੂੰ ਕੀ ਕਹਿਣਾ ਚਾਹੁੰਦੇ ਹੋ। ਰੱਬ ਰਾਖਾ।